ਮੇਰਾ ਨਾਮ ਰਜਿੰਦਰਪਾਲ ਜੀ ਰਾਜਾ ਜੀ ਰਜਿੰਦਰ ਜੀ ਤੁਹਾਡਾ ਰੋਡ ਦੇ ਘਰ ਲਗਾਤਾਰ 12 ਪਸ਼ੂਆਂ ਦੇ ਤੇ ਕਹਿਰ ਨਜ਼ਰ ਆ ਰਿਹਾ ਹੈ ਆ ਆਪਣੀ ਸ਼ਾਪ ਹੈ ਜੀ ਠੀਕ ਹੈ ਠੀਕ ਹੈ ਮੈਂ ਉਰੇ ਦੇਖਦੀ ਰਹਿਣਿਆ ਜੀ ਠੀਕ ਹੈ ਇੱਕ ਹਾਸਾ ਹੋਇਆ ਅੱਜ ਕੋਈ ਚੱਕਣ ਤੱਕ ਨਹੀਂ ਆਇਆ ਕੀ ਕਹਿਣਾ ਇਹ ਤਾਂ ਹੁਣ ਇਹ ਤੁਸੀਂ ਦੇਖ ਲਿਓ ਅੱਜ ਸਾਰੀ ਦਿਹਾੜੀ ਇੰਨੀ ਪਿਆ ਰਹੂਗਾ ਉਹ ਹੱਡਾ ਰੋੜੀ ਵਾਲੇ ਨੇ ਠੇਕੇ ਇਹਨਾਂ ਨੇ ਬੰਦ ਕਰਤੇ ਸਰਕਾਰੀ ਹੁਣ ਇਹ ਖੁੱਲਾ ਚੱਲ ਰਿਹਾ ਹੈ 1000 ਰੁਪਏ ਦਿਓ ਤਾਂ ਚੱਕਦੇ ਨੇ ਨਹੀਂ ਕੋਈ ਨਹੀਂ ਚੱਕਦਾ ਕੌਣ ਚੱਕਦਾ ਦੱਸੋ ਇਕ ਨੌਜਵਾਨ ਦੀ ਮੌਤ ਹੋਈ ਏ ਇੱਥੇ ਕੁਛ ਉਹਦੇ ਬਾਰੇ ਪਤਾ ਲੱਗਿਆ ਤੁਸੀਂ ਤੁਹਾਡੇ ਲਈ ਉਹਦੇ ਬਾਰੇ ਕੀ ਕਰੀਏ ਜੀ ਉਹ ਵਿਚਾਰਾ ਟੱਠਿਆਂ ਨੂੰ ਪਰਾਂ ਹਟਾਉਂਦਾ ਸੀ ਜੀ ਟਰੱਕ ਵਾਲਾ ਰਾਤ ਨੂੰ ਲੈਟ ਇਹ ਮੇਨ ਕਾਰਨ ਤਾਂ ਲੈਟਾਂ ਦਾ ਜੀ ਲੈਟਾਂ ਨਹੀਂ ਚੱਲਦੀਆਂ ਜੀ ਜਿਹੜੀਆਂ ਚੋਰੀਆਂ ਚਾਰੀਆਂ ਜੋ ਕੁਝ ਵੀ ਹੋ ਰੇ ਹੁੰਦਾ ਜੀ ਇਹ ਬਿਨਾ ਲੈਟਾਂ ਤੋਂ ਹੁੰਦਾ ਜੀ ਕੋਈ ਕੋਈ ਨਹੀਂ ਪੁੱਛਦਾ ਜੀ ਹਾਂ ਇਹਦਾ ਕੋਈ ਨਹੀਂ ਪੁੱਛਦਾ ਅਵਾਰਾ ਪਸ਼ੂਆਂ ਦਾ ਹਾਲੇ ਤੱਕ ਹੱਲ ਕਿਉਂ ਨਹੀਂ ਹੋ ਰਿਹਾ ਇਹ ਲਗਾਤਾਰ ਅਸੀਂ ਦੇਖ ਰਹੇ ਹਾਂ ਸੜਕਾਂ ਤੇ ਅਵਾਰਾ ਪਸ਼ੂ ਨੇ ਰਾਤ ਨੂੰ ਨਾ ਲਾਈਟਾਂ ਚੱਲਦੀਆਂ ਨੇ ਹਾਦਸੇ ਬਹੁਤ ਹੋ ਰਹੇ ਨੇ ਕਿਸ ਤਰੀਕੇ ਇਹ ਪਤਾ ਜੀ ਕੀ ਗੱਲ ਹੈ ਇਹ ਮੇਰੇ ਵਰਗੇ ਬਣਾਤੇ ਤੁਹਾਡੇ ਪ੍ਰਧਾਨ ਹੈ ਵੀ ਆ ਲਾਲਾ ਜੀ ਨੇ ਹੈ ਵੀ ਇਹਨਾਂ ਨੂੰ ਪ੍ਰਧਾਨ ਬਣਾਓ ਕਿਉਂ ਇਹ ਤਾਂ ਫੋਕੀਆਂ ਮੁੱਛਾਂ ਨੇ ਕੋਈ ਕੋਈ ਕਿਸੇ ਨੂੰ ਨਹੀਂ ਪੁੱਛਦਾ ਆਗੇ ਤੁਹਾਡੇ ਦਿਮਾਗ 'ਚ ਇੱਥੇ ਕੋਈ ਨਹੀਂ ਹੈਗਾ ਜੀ ਕਿਸੇ ਦਾ ਨਾ ਕੋਈ ਡੱਕਵਰਾਉਣ ਵਾਲੀ ਗੱਲ ਹੈ ਤੇ ਕੋਈ ਨਹੀਂ ਪੁੱਛਦਾ ਗਊਸ਼ਾਲਾ ਦੇਖੋ ਤੁਸੀਂ ਜਾ ਕੇ ਕਿੰਨੀਆਂ ਬੇਲੀਆਂ ਪਈਆਂ ਨੇ ਉਹਨਾਂ ਦੇ ਇਹਨਾਂ ਦੇ 2 ਮਹੀਨੇ ਕਟਾਏ ਜਾਣ ਵਿਚਾਰਾਂ ਦੇ ਇਹ ਕਿਉਂ ਹਾਸੇ ਵਾਪਰ ਕਿਉਂ ਬਾ ਹਾਸੇ ਵਾਪਰ ਇਹਨਾਂ ਨੂੰ ਕੋਈ ਨਹੀਂ ਕੋਈ ਨਹੀਂ ਪੁੱਛਦਾ ਜੀ ਤੁਸੀਂ ਜਿਹੜੀ ਮਰਜ਼ੀ ਗਊਸ਼ਾਲਾ ਚ ਵਗ ਜਓ ਹੁਣ ਬਾੜੋ ਤੋਂ ਰਾਤ ਨੂੰ ਕੱਢ ਦਣਗੇ ਜੀ ਦੱਸੋ ਉੱਥੇ ਕੀ ਕਮੀਆਂ ਹੈ ਮੈਂ ਐਸਐਨ ਜਸਵੀਰ ਸਿੰਘ ਆਪਾਂ ਜੀ ਜਸਵੀਰ ਜੀ ਇੱਕ ਹਾਦਸਾ ਹੋਇਆ ਹੈ ਸੜਕ ਤੇ ਕਿੰਨੇ ਸਮੇਂ ਬਾਅਦ ਜਿਹੜੀ ਤੁਹਾਨੂੰ ਇਤਲਾਹ ਕਦੋਂ ਮਿਲੀ ਜੀ ਸਾਨੂੰ ਇਤਲਾਹ ਹੁਣੇ ਵੀ ਇੱਕ ਘੰਟਾ ਪਹਿਲਾਂ ਮਿਲੀ ਹੈਗੀ ਠੀਕ ਹੈ ਜੀ ਇਹ ਇੱਥੇ ਕੋਈ ਐਕਸੀਡੈਂਟ ਦੌਰਾਨ ਡੈੱਡ ਬੋਡੀ ਪਈ ਹੈਗੀ ਠੀਕ ਹੈ ਤੇ ਉਹ ਮੌਕੇ ਤੇ ਆ ਪਹੁੰਚੇ ਆ ਪਰ ਸ਼ਨਾਖਤ ਨਹੀਂ ਹੋ ਰਹੀ ਅਜੇ ਤੱਕ ਇਹਦੀ ਕੋਈ ਸ਼ਨਾਖਤ ਵਾਸਤੇ ਹੁਣ ਤੱਕ ਰੱਖੀ ਰੱਖੀ ਹੈ ਇਹਨੂੰ ਲੈ ਕੇ ਅਸੀਂ ਹਸਪੀਟਲ ਜਾ ਰਹੇ ਹਾਂਗੇ ਤੇ ਮੋਰਚਰੀ 'ਚ ਰਖਾਵਾਂਗੇ 72 ਘੰਟੇ ਵਾਸਤੇ ਜੇ ਸ਼ਰਾਬਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇ। ਜਸਪੀਰ ਜੀ ਇੱਕ ਹੈਰਾਨੀ ਦੀ ਗੱਲ ਦੇਖਣ ਨੂੰ ਮਿਲੀ ਹੈ ਕਿ ਮੌਕੇ ਤੇ ਹਾਦਸਾ ਹੁੰਦਾ ਹੈ ਜਿਹੜੀ ਪੁਲਿਸ ਦੇ ਅਧਿਕਾਰੀ ਐਸਐਸਐਫ ਪਹੁੰਚ ਜਾਂਦੀ ਹੈ ਪੁਲਿਸ ਅਧਿਕਾਰੀ ਲੇਟ ਪਹੁੰਚਦੇ ਨੇ ਦੂਜਾ ਕੋਈ ਐਂਬੂਲੈਂਸ ਨਹੀਂ ਪਹੁੰਚਦੀ ਤੁਸੀਂ ਆਪਦੀ ਗੱਡੀ ਰਾਹੀਂ ਜਿਹੜਾ ਇਹਨਾਂ ਨੂੰ ਹਸਪੀਟਲ ਲੈ ਕੇ ਜਾ ਰਹੇ ਹੋ ਕੀ ਕਾਰਨ ਕੋਈ ਐਂਬੂਲੈਂਸ ਐ ਨਹੀਂ ਜਾਂ ਉਹਨਾਂ ਦਾ ਰਸਤਾ ਕਹਿ ਨਹੀਂ ਹੈ। ਦੇ ਕੋ ਰابطਾ ਤਾਂ ਕਾਇਮ ਕਰ ਰਹੇ ਆ ਕਿ ਆਪਣੇ ਜਿਹੜੇ ਹਾਈਵੇਅ ਵਾਲੇ ਹੈਗੇ ਨੇ ਉਹਨਾਂ ਨਾਲ ਕਰ ਰਹੇ ਆ ਕਿ ਤਾਂ ਫੋਨ ਫਿਰ ਵੀ ਇਹਦੀ ਡੈੱਡ ਬੋਡੀ ਹੈ ਇਹਨੂੰ ਸੰਭਾਲਣਾ ਜ਼ਰੂਰੀ ਹੈਗਾ ਕਿਉਂਕਿ ਇੱਥੇ ਬੇਅਦਬੀ ਹੁੰਦੀ ਹੈ ਜੀ ਤੇ ਉਸ ਕਰਕੇ ਮਤਲਬ ਅਸੀਂ ਆਪਣੀ ਗੱਡੀ ਚ ਲੈ ਕੇ ਜਾ ਰਹੇ ਆ ਤੇ ਇਹਨੂੰ ਮੋਰਚੀ ਨਹੀਂ ਜੇ ਤਾਂ ਮੌਕੇ ਤੇ ਕੋਈ ਪ੍ਰਬੰਧ ਨਹੀਂ ਹੋਇਆ ਤਾਂ ਆਪਣੀ ਗੱਡੀ ਚ ਲੈ ਜਾਣੀ ਪੈ ਰਹੀ ਹੈ ਹਾਂਜੀ ਹਾਂਜੀ ਚਲੋ ਕਰਨਾ ਹੀ ਹੁੰਦਾ ਇਹਦਾ ਡੈੱਡ ਬੋਡੀ ਦਾ ਮਤਲਬ ਇਹਨੂੰ ਸੰਭਾਲਣਾ ਤਾਂ ਹੈਗਾ ਹੀ ਹੋਵੇ ਤੁਹਾਨੂੰ ਕੀ ਲੱਗਦਾ ਵੀ ਕਿਸੇ ਐਕਸੀਡੈਂਟ ਹੋਇਆ ਲੱਗਦਾ ਕਿਸੇ ਵਹੀਕਲ ਨਾਲ ਤੇ ਬੱਜਾ ਹੈ ਹੈ ਹਾਨਾ ਆਉਣਾ ਡੈੱਡ ਬੋਡੀ ਅਜੇ ਤੱਕ ਕੋਈ ਨਿਸ਼ਾਨ ਜਾਂ ਕੋਈ